ਵਾਲਮਿਕੀ ਭਾਈਚਾਰੇ ਵੱਲੋਂ ਜਿਹੜੇ ਕੱਲ ਪੰਡਾਰੀਪੁਰ ਨੂੰ ਜਾਮ ਕਰਨ ਦੀ ਕਾਲ ਸੀਗੀ ਉੱਥੇ ਤਰਨਾਲਾ ਦੀ ਕਾਲ ਸੀ। ਉਹ ਮਸਲਾ ਹੈਗਾ 107 ਨੰਬਰ ਮਕਰਨਾ ਚਾਟੇ ਥਾਣੇ ਦਾ ਇਸੇ ਸਾਲ ਦਾ। ਤੇ ਕੱਲ ਇਹਨਾਂ ਨੇ 2092024 ਨੂੰ ਉੱਥੇ ਤਰਨਾਲਾ ਲਾਉਣਾ ਸੀ। ਉਹਦੇ ਤਹਿਤ ਅੱਜ ਸਾਡੀ ਵਾਲਮਿਕੀ ਭਾਈਚਾਰੇ ਨਾਲ ਮੀਟਿੰਗ ਹੋਈ। ਇਹਨਾਂ ਦੀ ਕੁਝ ਡਿਮਾਂਡ ਸੀਗੀਆਂ ਜਿਨ੍ਹਾਂ ਨੂੰ ਅਸੀਂ ਅਗਰ ਟੀਮ ਨੇ ਸੁਣਿਆ ਬਾਤ ਚ ਮਾਨਯੋਗ ਅ ਪੁਲਿਸ ਕਮਿਸ਼ਨਰ ਸਾਹਿਬ ਸ਼ਰੀਰ ਢਿੱਲੋਂ ਸਾਹਿਬ ਉਹਨਾਂ ਨਾਲ ਡਿਸਕਸ਼ਨ ਹੋਈ ਸਾਡੀ ਫੋਨ ਤੇ ਤੇ ਉਹਨਾਂ ਨੇ ਇੱਕ ਸਪੈਸ਼ਲ ਇਨਵੈਸਟੀਗੇਟਿੰਗ ਟੀਮ ਦਾ ਗਠਨ ਕੀਤਾ ਜਿਹਦੇ ਵਿੱਚ ਮਿਸਟਰ ਬਿਮਨਿਉ ਰਾਣਾ ਐਡੀਐਸਪੀ 2 ਉਹ ਚੇਅਰਮੈਨ ਹੋਣਗੇ ਐ ਏਸੀਪੀ ਵੈਸਟ ਉਹ ਮੈਂਬਰ ਨੇ ਮਿਸਟਰ ਨੀਰਜ ਉਹ ਵੀ ਮੈਂਬਰ ਨੇ ਤੇ ਐਸਓਸੀਆਟਾ ਉਹ ਵੀ ਮੈਂਬਰ ਨੇ ਕੋਈ ਉਹ ਓਵਰਾਲ ਸੁਪਰਵੀਜ਼ਨ ਮੇਰ ਕੋਲ ਹੋਈਗੀ ਐਸਡੀਐਸਪੀ ਔਨ ਆਰਡਰ ਤੇ ਅਸੀਂ ਟਾਈਮ ਬਾਉਂਡ ਕਰ ਰਹੇ ਆ ਤੇ ਜਲ ਤੋਂ ਜਲਦ ਅਸੀਂ ਅ ਸੈਕੰਡ ਸੈਟ ਅ ਦੀ ਪ੍ਰੋਸੀਡਿੰਗਸ ਖਤਮ ਕਰਕੇ ਅਸੀਂ ਕੰਮ ਦੱਸਦਾਂਗੇ ਸ਼ਹਿਰ ਵਾਸੀ ਨੂੰ ਇਹ ਫੀਲ ਹੈ ਕੱਲ ਆਰਾਮਨਾਲ ਸਾਰੇ ਪਾਸੇ ਪੀਐਨਫਰ ਮੂਵਮੈਂਟ ਹੈਗੀ ਹੈ ਕੋਈ ਬੰਦ ਨਹੀਂ ਹੈ ਸਾਡੇ ਭਾਈਚਾਰੇ ਨਾਲ ਗੱਲ ਹੋ ਗਈ ਹੈ ਤੇ ਕੱਲ ਕੋਈ ਵੀ ਪੰਡਾਰੀ ਪੁਲ ਤੇ ਨਹੀਂ ਬੰਦ ਹੋਏਗਾ